ਅੱਜ ਆਪਾਂ ਤੁਹਾਡੇ ਲਈ ਪਿਓਰ ਸ਼ਿਮਰ ਦੇ ਉੱਤੇ ਵਰਕ ਵਾਲਾ ਲੈ ਕੇ ਆਏ ਜੀ। ਠੀਕ ਹੈ ਜੀ, ਪਿਓਰ ਸ਼ਿਮਰ ਦੇ ਉੱਤੇ, ਠੀਕ ਹੈ ਜੀ, ਪਿਓਰ ਸ਼ਿਮਰ ਦੇ ਉੱਤੇ ਵਰਕ ਵਾਲਾ ਲੈ ਕੇ ਆਇਆ। ਠੀਕ ਹੈ ਜੀ, ਨਾਲ ਦੁਪੱਟੇ ਉੱਤੇ ਵਰਕ, ਰੇਟ ਦਾ ਰਹੂਗਾ ਚੈਲੰਜ ਨਾਲ ਗਾਰੰਟੀ। ਠੀਕ ਹੈ, ਦੁਪੱਟੇ ਉੱਤੇ ਹੈਵੀ ਵਰਕ, ਠੀਕ ਹੈ, ਪੂਰਾ ਟੋਟਲੀ ਹੈਂਡ ਵਰਕ ਵਾਲਾ ਕੰਮ ਹੈ। ਠੀਕ ਹੈ, ਵਿਦ ਸਲਵਾਰ ਦੇ ਉੱਤੇ ਵਰਕ। ਠੀਕ ਹੈ, ਰੇਟ ਦਾ ਜਿਵੇਂ ਕਿ ਆਪਣਾ ਰਹੂਗਾ ਦੀਵਾਲੀ ਸਪੈਸ਼ਲ ਬੰਪਰ ਆਫਰ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਰੇਟ ਰਹੂਗਾ। ਜੇ ਕਿਸੇ ਨੇ ਹੋਲਸੇਲ ਚ ਲੈਣੇ ਨੇ, ਉਹਦੇ ਲਈ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ। ਠੀਕ ਹੈ ਜੀ, ਜੇ ਕਿਸੇ ਨੇ ਹੋਲਸੇਲ ਚ ਲੈਣੇ ਨੇ, ਆਪਾਂ ਨੂੰ ਹੋਰ ਡਿਸਕਾਊਂਟ ਕਰਕੇ ਲਗਾ ਦਾਂਗੇ। ਠੀਕ ਹੈ ਜੀ, ਪਹੁੰਚਣਾ ਕਿੱਥੇ ਹੈ? Mandi Ahmedgarh, Dhulkot chowk, Chappar road. ਠੀਕ ਹੈ, ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ। ਠੀਕ ਹੈ ਜੀ, ਆ ਦੇਖੋ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ। ਆਪਾਂ ਇਹਦੇ ਚ ਤੁਹਾਨੂੰ ਨਿਊ ਲੇਟੈਸਟ ਡਿਜ਼ਾਈਨ ਦਿਖਾਉਂਦੇ ਰਹਾਂਗੇ ਇਹਦੇ ਵਿੱਚ। ਠੀਕ ਹੈ ਜੀ, ਆ ਦੇਖੋ ਜੀ, ਆ ਦੇਖੋ, ਇਹ ਵੀ ਆਪਾਂ ਤੁਹਾਨੂੰ ਇਹੀ ਰੇਟ ਲਗਾ ਕੇ ਦਵਾਂਗੇ। ਪੂਰਾ ਹੈਵੀ ਵਰਕ ਹੋਊਗਾ। ਠੀਕ ਹੈ ਜੀ, ਪੂਰਾ ਹੈਵੀ ਵਰਕ, ਪੂਰਾ ਹੈਵੀ ਵਰਕ ਹੈ, ਹੈਂਡ ਵਰਕ ਦਾ ਡਿਜ਼ਾਈਨ ਹੈ, ਸ਼ਿਮਰ ਦਾ ਕੱਪੜਾ ਪਿਓਰ। ਠੀਕ ਹੈ ਜੀ, ਵਿਦ ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ। ਰੇਟ ਰਹੂਗਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਆਹ ਦੇਖੋ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਪ੍ਰਾਈਸ ਹੈ ਇਹਦਾ। ਇਹਦੇ ਦੁਪੱਟੇ ਉੱਤੇ ਵੀ ਵਰਕ ਹੋਊਗਾ ਹੈਵੀ, ਪਿਓਰ ਸ਼ਿਮਰ ਦਾ ਕੱਪੜਾ ਹੋਊਗਾ। ਆਹ ਦੇਖੋ, ਰੇਟ ਰਹਿਣਾ ਚੈਲੰਜ ਵਾਲਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਹੈਂਡ ਵਰਕ ਵਾਲੇ ਪੀਸ ਨੇ, ਚਾਰ ਕਲਰ ਨੇ। ਜੇ ਕਿਸੇ ਨੇ ਸਿੰਗਲ ਵੀ ਮੰਗਾਉਣਾ ਹੈ, ਸਿੰਗਲ ਵੀ ਭੇਜ ਦਾਂਗੇ। ਜੇ ਕਿਸੇ ਨੇ ਕੋਰੀਅਰ ਕਰਵਾਉਣਾ, ਕੋਰੀਅਰ ਵੀ ਕਰ ਦਾਂਗੇ ਸਿੰਗਲ ਪੀਸ ਦਾ। ਆਹ ਦੇਖੋ ਜੀ, ਇਹਦੇ ਵਿੱਚ ਇਹ ਵਾਲਾ ਹੈ, ਇੱਕ ਆਹ ਵਾਲਾ ਡਿਜ਼ਾਈਨ ਹੈ ਇਹਦੇ ਵਿੱਚ ਨੌਂ ਸੌ ਨੜਿੰਨਵੇਂ ਵਾਲੇ ਚ। ਆਹ ਦੇਖੋ ਜੀ, ਆ ਵੀ ਪੂਰਾ ਬੁਟੀਕ ਪੀਸ ਹੈ, ਪੂਰਾ ਹੈਵੀ ਹੈਂਡ ਵਰਕ ਹੈ। ਠੀਕ ਹੈ ਜੀ, ਪੂਰਾ ਹੈਵੀ ਹੈਂਡ ਵਰਕ ਹੈ ਤੇ ਇਹ ਗਲੇ ਉੱਤੇ ਵੀ ਹੈਂਡ ਵਰਕ ਹੋਇਆ ਹੈ। ਠੀਕ ਹੈ ਜੀ, ਬਾਜੂ ਉੱਤੇ ਵੀ ਵਰਕ ਹੋਇਆ ਹੈ। ਠੀਕ ਹੈ ਜੀ, ਆ ਦੇਖੋ, ਰੇਟ ਰਹਿਣਾ ਚੈਲੰਜ ਵਾਲਾ, ਰੇਟ ਰਹਿਣਾ ਚੈਲੰਜ ਵਾਲਾ। ਆਹ ਦੇਖੋ ਜੀ, ਰੇਟ ਦਾ ਚੈਲੰਜ ਨੌਂ ਸੌ ਨੜਿੰਨਵੇਂ ਰੁਪਏ। ਗਲਾਸ ਔਰਗੰਜਾ ਦਾ ਕੱਪੜਾ ਹੈ ਜੀ। ਠੀਕ ਹੈ ਜੀ, ਗਲਾਸ ਔਰਗੰਜਾ ਦਾ ਕੱਪੜਾ, ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਕਲਰ ਇਹਦੇ ਚ ਵਾਧੂ ਮਿਲ ਜਾਣਗੇ।
ਆਹ ਦੇਖੋ ਜੀ, ਇਹ ਜੇ ਕਲਰ ਆਹ ਨੇ, ਤਿੰਨ ਕਲਰ ਫਿਲਹਾਲ ਰਹਿ ਗਏ। ਰੇਟ ਲੱਗ ਜਾਣਾ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਮੈਂ ਦੋ ਰੇਟਾਂ ਦੇ ਮਾਲ ਦਿਖਾਊਂਗਾ, ਦੋ ਜਾਂ ਤਿੰਨ ਰੇਟਾਂ ਦਾ। ਇਹ 'ਚ ਮੈਂ ਤੁਹਾਨੂੰ ਦੋ ਰੇਟਾਂ ਦਾ ਜਾਂ ਤਿੰਨ ਰੇਟਾਂ ਦਾ ਮਾਲ ਦਿਖਾਊਂਗਾ। ਰੇਟ ਰਹਿਣਾ ਚੈਲੰਜ ਵਾਲਾ। ਆਹ ਦੇਖੋ ਜੀ, ਪੂਰਾ ਵਿਸਕੋਸ ਔਰਗੰਜਾ ਓਰੀਜਨਲ ਵਾਲੀ। ਜੇ ਵਿਸਕੋਸ ਔਰਗੰਜਾ ਨਾ ਹੋਈ, ਪੰਜਾਹ ਹਜ਼ਾਰ ਰੁਪਏ ਇਨਾਮ ਹੋਊਗਾ। ਹੈਂਡ ਵਰਕ ਵਾਲਾ ਪੀਸ ਹੈ ਪੂਰਾ ਹੈਵੀ, ਨਾਲ ਸਲਵਾਰ ਦੇ ਉੱਤੇ ਵਰਕ ਹੋਊ, ਦੁਪੱਟੇ ਉੱਤੇ ਵੀ ਵਰਕ ਹੋਊਗਾ। ਆਹ ਦੇਖੋ ਜੀ, ਆਹ ਦੇਖੋ, ਰੇਟ ਰਹਿਣਾ ਨੌਂ ਸੌ ਨੜਿੰਨਵੇਂ ਰੁਪਏ। ਦੁਪੱਟੇ ਉੱਤੇ ਵਰਕ ਹੋਊ, ਸਲਵਾਰ ਦੇ ਉੱਤੇ ਵਰਕ ਹੋਊ, ਟੋਟਲੀ ਹੈਂਡ ਦਾ ਕੰਮ ਹੈ। ਰੇਟ ਰਹਿਣਾ ਨੌਂ ਸੌ ਨੜਿੰਨਵੇਂ ਰੁਪਏ। ਕਲਰ ਬਹੁਤ ਮਿਲ ਜਾਣਗੇ ਤੁਹਾਨੂੰ। ਪਰ ਮੈਂ ਇੱਕ ਗੱਲ ਨਾ, ਸੌਰੀ, ਜਿਹਦਾ ਇਹਦਾ ਰੇਟ ਹੈ ਤੇਰਾਂ ਸੌ ਨਾ ਬਾਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇਹਦਾ ਰੇਟ ਹੈਗਾ ਬਾਰਾਂ ਸੌ ਨੜਿੰਨਵੇਂ ਰੁਪਏ। ਹੈਂਡ ਵਰਕ ਦਾ ਪੀਸ ਹੈ, ਟੋਟਲੀ ਹੈਂਡ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ। ਕਲਰ ਚਾਰਟ ਦੇਖ ਲਓ, ਰੇਟ ਰਹਿਣਾ ਬਾਰਾਂ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਦੀ ਰੇਟਾਂ ਦੀ ਗਾਰੰਟੀ ਹੋਊਗੀ, ਸਿਰਫ ਔਰ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਕਲਰ ਚਾਰਟ ਦੇਖ ਲਓ, ਬਾਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਹੈ। ਜੇ ਕਿਸੇ ਨੇ ਹੋਲਸੇਲ ਚ ਲੈਣਾ, ਉਹਨੂੰ ਆਪਾਂ ਡਿਸਕਾਊਂਟ ਕਰਕੇ ਲਗਾ ਦਾਂਗੇ। ਜੇ ਕਿਸੇ ਨੇ ਇਕੱਠੇ ਚ ਲੈਣਾ, ਉਹਨੂੰ ਆਪਾਂ ਇਕੱਠਿਆਂ ਦੇ ਵਿੱਚ ਰੇਟ ਘੱਟ ਲਗਾ ਦਾਂਗੇ, ਠੀਕ ਹੈ ਜੀ। ਆਹ ਦੇਖੋ, ਇੱਕ ਨੈਚੁਰਲ ਕਰੇਪ ਤੇ ਹੈਂਡ ਵਰਕ ਦਾ ਪੀਸ ਹੈ। ਹੈਂਡ ਵਰਕ ਦਾ ਪੀਸ ਆਹ ਨੈਚੁਰਲ ਕਰੇਪ ਹੈ। ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਤੇ ਵੀ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਰਹਿਣਾ ਚੈਲੰਜ ਵਾਲਾ, ਰੇਟ ਦਾ ਚੈਲੰਜ। ਆਹ ਦੇਖੋ ਜੀ, ਰੇਟ ਦਾ ਰਹੂਗਾ ਚੈਲੰਜ, ਪੂਰਾ ਹੈਵੀ ਹੈਂਡ ਵਰਕ ਵਿਦ ਸਲਵਾਰ ਦੇ ਉੱਤੇ ਵਰਕ। ਰੇਟ ਰਹਿਣਾ ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ। ਗਿਆਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਹੈ, ਪਿਓਰ ਨੈਚੁਰਲ ਕਰੇਪ ਜੀ। ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ। ਜੇ ਕਿਸੇ ਨੇ ਲੈਣਾ ਇਕੱਠਾ ਹੋਲਸੇਲ 'ਚ, ਉਹਨੂੰ ਆਪਾਂ ਡਿਸਕਾਊਂਟ ਕਰਕੇ ਲਗਾਵਾਂਗੇ। ਮੇਰੀ ਗੱਲ ਸੁਣ ਲਓ, ਜਿਹਨੇ ਲੈਣਾ ਇਕੱਠਾ, ਜੇ ਕਿਸੇ ਨੇ ਸਿੰਗਲ ਸੂਟ ਵੀ ਮੰਗਾਉਣਾ, ਆਪਾਂ ਸਿੰਗਲ ਸੂਟ ਦਾ ਵੀ ਕੋਰੀਅਰ ਕਰ ਦਾਂਗੇ, ਠੀਕ ਹੈ ਜੀ। ਇਹ ਗੱਲ ਧਿਆਨ ਨਾਲ ਸੁਣ ਲਿਆ ਕਰੋ, ਧਿਆਨ ਨਾਲ ਸਮਝ ਲਿਆ ਕਰੋ। ਜੇ ਕਿਸੇ ਨੇ ਹੋਲਸੇਲ 'ਤੇ ਇਕੱਠਾ ਵੀ ਲੈਣਾ, ਇਕੱਠਾ ਵੀ ਭੇਜ ਦਾਂਗੇ ਆਪਾਂ।
ਆਹ ਦੇਖੋ ਜੀ, pure viscose organza, pure viscose organza, ਪੂਰਾ ਹੈਵੀ ਹੈਂਡ ਵਰਕ। ਆ ਦੇਖੋ ਜੀ, ਪੂਰਾ ਪਿਓਰ ਵਿਸਕੋਸ ਔਰਗੰਜਾ, ਪੂਰਾ ਹੈਵੀ ਹੈਂਡ ਵਰਕ ਵਿਦ ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ। ਰੇਟਾਂ ਦਾ ਚੈਲੰਜ ਨਾਲ ਗਾਰੰਟੀ ਹੁੰਦੀ ਹੈ, ਜਿਵੇਂ ਕਿ ਆਪਾਂ ਹਰੇਕ ਚੀਜ਼ ਕਹਿੰਦੇ ਹਾਂ, ਇਹ ਵੀ ਬਾਰਾਂ ਸੌ ਨੜਿੰਨਵੇਂ ਚ ਪਊਗਾ, ਬਾਰਾਂ ਸੌ ਨੜਿੰਨਵੇਂ ਦੇ ਵਿੱਚ। ਆ ਦੇਖੋ ਜੀ, ਬਾਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਉਹ। ਨੈਚੁਰਲ ਕਰੇਪ ਹੈ ਜੀ, ਵਿੱਚ ਹੀ ਵਿਸਕੋਸ ਔਰਗੰਜਾ, ਵਿੱਚ ਹੀ ਵਿਸਕੋਸ ਨੈਚੁਰਲ ਕਰੇਪ ਹੈ ਜੀ। ਰੇਟ ਰਹਿਣਾ ਬਾਰਾਂ ਸੌ ਨੜਿੰਨਵੇਂ ਰੁਪਏ। ਪੂਰੇ ਹੈਵੀ ਵਰਕ ਵਾਲੇ ਨੇ, ਪਰ ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਪਿਓਰ ਓਰੀਜਨਲ ਨੈਚੁਰਲ ਕਰੇਪ ਨਾ ਹੋਈ, ਜੋ ਕਹੋਗੇ ਉਹ ਕਰਾਂਗਾ। ਪਿਓਰ ਵਿਸਕੋਸ ਔਰਗੰਜਾ ਨੌਂ ਸੌ ਨੜਿੰਨਵੇਂ ਰੁਪਏ, ਜਿਹਦਾ ਇਹਦਾ ਰੇਟ ਹੈ ਤੇਰਾਂ ਸੌ ਨਾ ਬਾਰਾਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਇਹਦਾ ਰੇਟ ਹੈਗਾ ਬਾਰਾਂ ਸੌ ਨੜਿੰਨਵੇਂ ਰੁਪਏ। ਹੈਂਡ ਵਰਕ ਦਾ ਪੀਸ ਹੈ, ਟੋਟਲੀ ਹੈਂਡ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ। ਕਲਰ ਚਾਰਟ ਦੇਖ ਲਓ, ਰੇਟ ਰਹਿਣਾ ਬਾਰਾਂ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਦੀ ਰੇਟਾਂ ਦੀ ਗਾਰੰਟੀ ਹੋਊਗੀ, ਸਿਰਫ ਔਰ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਕਲਰ ਚਾਰਟ ਦੇਖ ਲਓ, ਬਾਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਹੈ। ਜੇ ਕਿਸੇ ਨੇ ਹੋਲਸੇਲ ਚ ਲੈਣਾ ਹੈ, ਉਹਨੂੰ ਆਪਾਂ ਡਿਸਕਾਊਂਟ ਕਰਕੇ ਲਗਾ ਦਾਂਗੇ। ਜੇ ਕਿਸੇ ਨੇ ਇਕੱਠੇ ਚ ਲੈਣਾ ਹੈ, ਉਹਨੂੰ ਆਪਾਂ ਇਕੱਠਿਆਂ ਦੇ ਵਿੱਚ ਰੇਟ ਘੱਟ ਲਗਾ ਦਾਂਗੇ। ਠੀਕ ਹੈ ਜੀ। ਆਹ ਦੇਖੋ, ਇੱਕ ਨੈਚੁਰਲ ਕਰੇਪ ਤੇ ਹੈਂਡ ਵਰਕ ਦਾ ਪੀਸ ਹੈ, ਹੈਂਡ ਵਰਕ ਦਾ ਪੀਸ ਆ, ਆਹ ਨੈਚੁਰਲ ਕਰੇਪ ਹੈ। ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਤੇ ਵੀ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਰਹਿਣਾ ਚੈਲੰਜ ਵਾਲਾ, ਰੇਟ ਦਾ ਚੈਲੰਜ। ਆ ਦੇਖੋ ਜੀ, ਰੇਟ ਦਾ ਰਹੂਗਾ ਚੈਲੰਜ, ਪੂਰਾ ਹੈਵੀ ਹੈਂਡ ਵਰਕ ਵਿਦ ਸਲਵਾਰ ਦੇ ਉੱਤੇ ਵਰਕ। ਰੇਟ ਰਹਿਣਾ ਹੈ ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ। ਗਿਆਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਹੈ, ਪਿਓਰ ਨੈਚੁਰਲ ਕਰੇਪ ਜੀ। ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ। ਜੇ ਕਿਸੇ ਨੇ ਲੈਣਾ ਇਕੱਠਾ ਹੋਲਸੇਲ 'ਚ, ਉਹਨੂੰ ਆਪਾਂ ਡਿਸਕਾਊਂਟ ਕਰਕੇ ਲਗਾਵਾਂਗੇ। ਮੇਰੀ ਗੱਲ ਸੁਣ ਲਓ, ਜਿਹਨੇ ਲੈਣਾ ਇਕੱਠਾ, ਜੇ ਕਿਸੇ ਨੇ ਸਿੰਗਲ ਸੂਟ ਵੀ ਮੰਗਾਉਣਾ ਹੈ, ਆਪਾਂ ਸਿੰਗਲ ਸੂਟ ਦਾ ਵੀ ਕੋਰੀਅਰ ਕਰ ਦਾਂਗੇ। ਠੀਕ ਹੈ ਜੀ, ਇਹ ਗੱਲ ਧਿਆਨ ਨਾਲ ਸੁਣ ਲਿਆ ਕਰੋ, ਧਿਆਨ ਨਾਲ ਸਮਝ ਲਿਆ ਕਰੋ। ਜੇ ਕਿਸੇ ਨੇ ਹੋਲਸੇਲ 'ਚ ਇਕੱਠਾ ਵੀ ਲੈਣਾ ਹੈ, ਇਕੱਠਾ ਵੀ ਭੇਜ ਦਾਂਗੇ ਆਪਾਂ। ਆਹ ਦੇਖੋ ਜੀ, pure viscose organza, ਪਿਓਰ ਵਿਸਕੋਸ ਔਰਗੰਜਾ, ਪੂਰਾ ਹੈਵੀ ਹੈਂਡ ਵਰਕ। ਆ ਦੇਖੋ ਜੀ, ਪੂਰਾ ਪਿਓਰ ਵਿਸਕੋਸ ਔਰਗੰਜਾ, ਪੂਰਾ ਹੈਵੀ ਹੈਂਡ ਵਰਕ ਵਿਦ ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ। ਰੇਟਾਂ ਦਾ ਚੈਲੰਜ ਨਾਲ ਗਾਰੰਟੀ ਹੁੰਦੀ ਹੈ, ਜਿਵੇਂ ਕਿ ਆਪਾਂ ਹਰੇਕ ਚੀਜ਼ ਕਹਿੰਦੇ। ਇਹ ਵੀ ਬਾਰਾਂ ਸੌ ਨੜਿੰਨਵੇਂ ਚ ਪਊਗਾ, ਬਾਰਾਂ ਸੌ ਨੜਿੰਨਵੇਂ ਦੇ ਵਿੱਚ। ਆ ਦੇਖੋ ਜੀ, ਬਾਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਉਹ। ਨੈਚੁਰਲ ਕਰੇਪ ਹੈ ਜੀ, ਵਿੱਚ ਹੀ ਵਿਸਕੋਸ ਔਰਗੰਜਾ, ਵਿੱਚ ਹੀ ਵਿਸਕੋਸ ਨੈਚੁਰਲ ਕਰੇਪ ਹੈ ਜੀ। ਰੇਟ ਰਹਿਣਾ ਬਾਰਾਂ ਸੌ ਨੜਿੰਨਵੇਂ ਰੁਪਏ। ਪੂਰੇ ਹੈਵੀ ਵਰਕ ਵਾਲੇ ਨੇ, ਪਰ ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਪਿਓਰ ਓਰੀਜਨਲ ਨੈਚੁਰਲ ਕਰੇਪ ਨਾ ਹੋਈ, ਜੋ ਕਹੋਗੇ ਉਹ ਕਰਾਂਗਾ। ਪਿਓਰ ਵਿਸਕੋਸ ਔਰਗੰਜਾ ਇੱਕ ਪਿਓਰ ਨੈਚੁਰਲ ਕਰੇਪ, ਪੂਰਾ ਹੈਵੀ ਟੋਟਲੀ ਹੈਂਡ ਵਰਕ ਹੈ। ਆ ਦੇਖੋ, ਪੂਰਾ ਟੋਟਲੀ ਹੈਂਡ ਵਰਕ ਹੈ, ਵਿਦ ਦੁਪੱਟੇ ਉੱਤੇ ਪੂਰਾ ਹੈਵੀ ਵਰਕ ਹੈ, ਸਲਵਾਰ ਦੇ ਉੱਤੇ ਵਰਕ ਹੈ। ਆਹ ਕਲਰ ਨੇ। ਰੇਟ ਰਹਿਣਾ ਸਿਰਫ ਔਰ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ। ਕਲਰ ਚਾਰਟ ਮੈਂ ਤੁਹਾਨੂੰ ਦਿਖਾਈ ਜਾਣਾ, ਰੇਟਾਂ ਦਾ ਜਿਵੇਂ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਵੀ ਜਾਂਦੇ ਆ। ਆ ਦੇਖੋ, ਆਹ ਦੇਖੋ ਇੱਕ ਆ ਵੀ pure viscose organza, pure viscose organza, totally hand work with salwar ਦੇ ਉੱਤੇ ਵੀ ਹੈਂਡ ਵਰਕ। ਪਿਓਰ ਵਿਸਕੋਸ ਔਰਗੰਜਾ ਦਾ ਸੂਟ, ਜੇ ਪਿਓਰ ਚ ਨਾ ਹੋਇਆ ਸੂਟ, ਮੈਂ ਪੰਜਾਹ ਹਜ਼ਾਰ ਰੁਪਏ ਇਨਾਮ ਦੂੰਗਾ, ਇੰਨਾ ਮੈਂ ਚੈਲੰਜ ਨਾਲ ਗਾਰੰਟੀ ਕਹਿਣਾ। ਪਿਓਰ ਵਿਸਕੋਸ ਔਰਗੰਜਾ ਦਾ ਸੂਟ ਹੈ, ਹੈਂਡ ਵਰਕ ਵਿਦ ਦੁਪੱਟੇ ਉੱਤੇ ਵੀ ਵਰਕ। ਰੇਟ ਰਹਿਣਾ ਹੈ ਸਿਰਫ ਔਰ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ। ਕਲਰ ਚਾਰਟ ਚੈੱਕ ਕਰੋ ਇਹਦੀ। ਬਾਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇਹ ਕਲਰ ਚਾਰਟ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦਾ। ਇੱਕ ਆਹ ਵਾਲਾ ਲੈ ਕੇ ਆਏ ਆਪਾਂ। ਰੇਟ ਤਿੰਨ ਚਾਰ ਰੇਟਾਂ ਦਾ ਮਾਲ ਹੈ, ਮੈਂ ਪਹਿਲਾਂ ਕਨਫਰਮ ਕਰਦਾ ਮੈਂ, ਤਿੰਨ ਚਾਰ ਰੇਟਾਂ ਦਾ ਮਾਲ ਹੈ। ਆਹ ਦੇਖੋ, ਆਹ ਵਾਲਾ ਹੈਵੀ ਹੈਂਡ ਵਰਕ ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ, ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ ਸੂਟ ਹੈ, ਹੈਵੀ ਹੈਂਡ ਵਰਕ ਹੈ। ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ ਸੂਟ ਹੈ, ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ ਸੂਟ ਹੈ, ਪੂਰਾ ਹੈਵੀ ਹੈਂਡ ਵਰਕ ਹੈ, ਵਿਦ ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ, ਵਿਦ ਦੁਪੱਟੇ ਉੱਤੇ ਵੀ ਵਰਕ ਹੈ। ਪਿਓਰ ਸ਼ਿਮਰ ਹੈ, ਪਿਓਰ ਸ਼ਿਮਰ ਹੈ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ, ਨਾ ਸੌਰੀ, ਇਹਦਾ ਰੇਟ ਰਹੂਗਾ ਇੱਕ ਹਜ਼ਾਰ ਨੜਿੰਨਵੇਂ ਰੁਪਏ। ਇਹ ਜੇ ਕਲਰ ਚਾਰਟ ਚੈੱਕ ਕਰ ਲਓ, ਕਲਰ ਚਾਰਟ ਇਹਦੀ ਆਹ ਹੈ, ਇੱਕ ਹਜ਼ਾਰ ਨੜਿੰਨਵੇਂ ਰੁਪਏ, ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ ਰੇਟਾਂ ਦਾ ਮਾਲ ਹੈ ਜੀ। ਰੇਟ ਦੀ ਗਾਰੰਟੀ ਹੈ, ਜਿਵੇਂ ਕਿ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ, ਰੇਟਾਂ ਦੀ ਗਾਰੰਟੀ ਤਾਂ ਦਿੰਦੇ ਹੀ ਦਿੰਦੇ ਆਪਾਂ। ਇੱਕ ਆਹ ਦੇਖ ਲਓ, ਇਹ ਹੈਗਾ ਇੱਕ ਨੌਂ ਸੌ ਨੜਿੰਨਵੇਂ ਵਾਲਾ ਮਾਲ, ਇਹ ਹੈਗਾ ਨੌਂ ਸੌ ਨੜਿੰਨਵੇਂ ਵਾਲਾ ਮਾਲ। ਨੌਂ ਸੌ ਨੜਿੰਨਵੇਂ ਰੁਪਏ ਵਿੱਚ ਹੈਵੀ ਹੈਂਡ ਵਰਕ ਹੈ, ਹੈਵੀ ਹੈਂਡ ਵਰਕ ਹੈ ਜੀ, ਪੂਰਾ ਟੋਟਲੀ ਹੈਂਡ ਹੈ। ਠੀਕ ਹੈ ਜੀ, ਆ ਦੇਖੋ, ਟੋਟਲੀ ਹੈਂਡ ਆ, ਦੇਖੋ ਪੂਰਾ ਐਨ ਟੋਟਲੀ ਹੈਂਡ ਹੈ। ਆ ਬਾਜੂ ਉੱਤੇ, ਸਲਵਾਰ ਦੇ ਉੱਤੇ ਵੀ ਟੋਟਲ ਹੈਂਡ ਹੋਇਆ ਹੈ, ਵਿਦ ਸੂਟ ਦੇ ਉੱਤੇ ਵੀ ਟੋਟਲ ਹੈਂਡ ਹੈ, ਵਿਦ ਦੁਪੱਟੇ ਉੱਤੇ ਵੀ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਪਰ ਨੌਂ ਸੌ ਨੜਿੰਨਵੇਂ ਮਿਲੂਗਾ ਕਿਹਨੂੰ, ਤੁਹਾਨੂੰ ਮੈਂ ਦੱਸੀ ਜਾਣਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਠੀਕ ਹੈ ਜੀ, ਆਹ ਦੇਖੋ, ਡਿਜ਼ਾਈਨ ਕਲਰ ਆਪਣੇ ਲਈ ਬਹੁਤ ਆ ਗਏ, ਜਿੰਨੇ ਕਹੋ ਓਨੇ। ਆ ਵੀ ਨੌਂ ਸੌ ਨੜਿੰਨਵੇਂ ਰੁਪਏ ਵਿੱਚ ਮਾਲ ਹੈ, ਆ ਵੀ ਨੌਂ ਸੌ ਨੜਿੰਨਵੇਂ ਰੁਪਏ ਦਾ ਹੀ ਮਾਲ ਹੈ। ਆ ਦੇਖੋ ਜੀ, ਆ ਦੇਖੋ ਜੀ, ਆ ਵੀ ਆਪਾਂ ਤੁਹਾਨੂੰ ਟੋਟਲੀ ਹੈਂਡ ਦਾ ਸੂਟ ਹੈ, ਸ਼ਿਮਰ ਦੇ ਉੱਤੇ ਸੂਟ ਹੈ, ਦੁਪੱਟੇ ਉੱਤੇ ਵਰਕ ਹੈ। ਰੇਟ ਦਾ ਰਹਿਣਾ ਹੋਲਸੇਲ ਰੇਟ ਨਾ, ਸੌਰੀ, ਰਿਟੇਲ ਪ੍ਰਾਈਸ। ਜੇ ਕਿਸੇ ਨੇ ਹੋਲਸੇਲ ਚ ਲੈਣੇ ਨੇ, ਉਹਨੂੰ ਆਪਾਂ ਹੋਰ ਡਿਸਕਾਊਂਟ ਕਰਕੇ ਲਗਾਵਾਂਗੇ। ਟੋਟਲੀ ਹੈਂਡ ਦਾ ਕੰਮ ਹੈ, ਸ਼ਿਮਰ ਦੇ ਉੱਤੇ ਸੂਟ ਹੈ, ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੋਇਆ, ਵਿਦ ਦੁਪੱਟੇ ਉੱਤੇ ਵੀ ਵਰਕ ਹੋਇਆ। ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਪੂਰੇ ਰੇਟਾਂ ਦੀ ਗਾਰੰਟੀ ਹੈ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਨੌਂ ਸੌ ਨੜਿੰਨਵੇਂ ਰੁਪਏ। ਆ ਦੇਖੋ ਜੀ, ਡਿਜ਼ਾਈਨ ਕਲਰ ਬਹੁਤ ਜ਼ਿਆਦਾ ਨੇ। ਆ ਵੀ ਨੌਂ ਸੌ ਨੜਿੰਨਵੇਂ ਰੁਪਏ ਦੇਖੋ ਜੀ, ਬਹੁਤ ਜ਼ਿਆਦਾ ਚੱਲ ਰਿਹਾ ਘੇਰੇ ਵਰਕ ਵਾਲਾ, ਸ਼ਿਮਰ ਦੇ ਉੱਤੇ ਸੂਟ ਹੈ ਜੀ, ਸ਼ਿਮਰ ਦੇ ਉੱਤੇ ਸੂਟ ਹੈ, ਦੁਪੱਟ ਸਲਵਾਰ ਦੇ ਉੱਤੇ ਹੈਂਡ ਵਰਕ ਹੈ। ਆ ਦੇਖੋ ਜੀ, ਸੂਟ ਦੇ ਉੱਤੇ ਵੀ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਕਹੋ ਓਨੇ ਕਲਰ ਡਿਜ਼ਾਈਨ ਇਹਦੇ ਚ ਆ ਵੀ ਇਹਦੇ ਚ ਹੀ ਹੈ ਕਲਰ ਚਾਰਟ। ਨੌਂ ਸੌ ਨੜਿੰਨਵੇਂ ਰੁਪਏ। ਇੱਕ ਆ ਵੀ ਡਿਜ਼ਾਈਨ ਹੈ, ਇਹ ਦਿਖਾਤਾ ਜੀ। ਇੱਕ ਆਹ ਵਾਲਾ ਵੀ ਨੌਂ ਸੌ ਨੜਿੰਨਵੇਂ ਰੁਪਏ ਵਿੱਚ ਹੀ ਹੈ। ਆ ਦੇਖੋ, ਪੂਰਾ ਹੈਵੀ ਹੈਂਡ ਵਰਕ ਹੈ ਪੂਰਾ, ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਰੇਟ ਹੈ ਇਹਦਾ। ਪਰ ਗੱਲ ਇਹ ਹੈ ਵੀ ਕਿ ਵੀਡੀਓ ਪੂਰੀ ਦੇਖਣੀ ਪੈਂਦੀ ਹੈ, ਠੀਕ ਹੈ ਜੀ? ਜਿਵੇਂ ਕਿ ਵੀਡੀਓ ਪੂਰੇ ਦੇਖ ਕੇ ਹੀ ਚੀਜ਼ ਦਾ ਪਤਾ ਲੱਗਦਾ, ਪੂਰੀ ਵੀਡੀਓ ਦੇਖ ਕੇ ਹੀ ਪਤਾ ਲੱਗਦਾ ਵੀ ਰੇਟਾਂ ਦਾ ਕੀ ਉਹ ਹੈ। ਔਰ ਆ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਮਾਲ ਹੈ ਜਿਹੜਾ, ਉਹਦੀ ਵੀਡੀਓ ਦਿਖਾ ਰਿਹਾ ਤੁਹਾਨੂੰ। ਆ ਵੀ ਇਹ ਚੀਜ਼ ਨੌਂ ਸੌ ਨੜਿੰਨਵੇਂ ਦੇ ਵਿੱਚ ਮਾਲ ਬਹੁਤ ਜ਼ਿਆਦਾ ਮਿਲ ਜੂਗਾ ਜੀ, ਨੌਂ ਸੌ ਨੜਿੰਨਵੇਂ ਦੀ ਰੇਂਜ 'ਚ ਮਾਲ, ਠੀਕ ਹੈ ਜੀ? ਤੇ ਮਾਲ ਵਾਧੂ ਪਿਆ ਨੌਂ ਸੌ ਨੜਿੰਨਵੇਂ ਵਾਲੀ ਦਾ ਵੀ, ਗਿਆਰਾਂ ਸੌ ਨੜਿੰਨਵੇਂ ਵਾਲੀ ਦਾ ਵੀ, ਬਾਰਾਂ ਸੌ ਨੜਿੰਨਵੇਂ ਵਾਲੀ ਦਾ ਵੀ। ਇੱਕ ਆਹ ਦੇਖੋ, ਇੱਕ ਆਹ ਡਿਜ਼ਾਈਨ ਆਇਆ ਆਪਣੇ ਲਈ, ਇੱਕ ਆਹ ਵਾਲਾ ਹੈਵੀ ਪਿਓਰ ਵਿਸਕੋਸ ਔਰਗੰਜਾ ਉੱਤੇ, ਪਿਓਰ ਵਿਸਕੋਸ ਔਰਗੰਜਾ ਉੱਤੇ। ਰੇਟ ਦਾ ਰਹਿਣਾ ਸਿਰਫ ਔਰ ਸਿਰਫ ਤੇਰਾਂ ਸੌ ਨੜਿੰਨਵੇਂ ਰੁਪਏ। Hand work, hand work with back ਉੱਤੇ ਵੀ ਵਰਕ, ਠੀਕ ਹੈ ਜੀ? ਸਲਵਾਰ ਦੇ ਉੱਤੇ ਵੀ ਵਰਕ ਹੈ, ਬੈਕ ਉੱਤੇ ਵੀ ਵਰਕ ਹੈ, ਮੂਹਰੇ ਵੀ ਹੈਂਡ ਵਰਕ ਹੈ, ਵਿਦ ਦੁਪੱਟੇ ਉੱਤੇ ਵੀ ਵਰਕ ਹੈ। ਪਿਓਰ ਵਿਸਕੋਸ ਸਿਲਕ ਨਾ ਹੋਈ ਪੰਜਾਹ ਹਜ਼ਾਰ ਰੁਪਏ ਇਨਾਮ ਦਵਾਂਗੇ ਅਸੀਂ। ਰੇਟ ਰਹਿਣਾ ਸਿਰਫ ਔਰ ਸਿਰਫ ਤੇਰਾਂ ਸੌ ਨੜਿੰਨਵੇਂ ਰੁਪਏ। ਕਲਰ ਮਿਲ ਜਾਣਗੇ ਇਹਦੇ ਵਿੱਚ ਵਾਧੂ। ਤੇਰਾਂ ਸੌ ਨੜਿੰਨਵੇਂ ਦੇ ਵਿੱਚ, ਤੇਰਾਂ ਸੌ ਨੜਿੰਨਵੇਂ ਰੁਪਏ ਵਿੱਚ ਮਾਲ ਹੈ। ਇੱਕ ਆਪਾਂ ਹੋਰ ਮਾਲ ਲੈ ਕੇ ਆਏ ਜੀ, ਜਿਹਦੀ ਕਸਟਮਰ ਬਹੁਤ ਜ਼ਿਆਦਾ ਰਿਕੁਆਇਰਮੈਂਟ ਕਰਦਾ ਸੀ, ਆਹ ਵਾਲਾ ਮਾਲ ਜੀ। ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਹੋਰ ਦਿਖਾਉਣੇ ਆ। ਜਿਵੇਂ ਕਿ ਆਪਾਂ ਤੁਹਾਡੇ ਲਈ ਕੈਂਬਰਿਕ ਕਾਟਨ ਦੇ ਓਰੀਜਨਲ ਵਾਲੀ ਕੈਂਬਰਿਕ ਲੈ ਕੇ ਆਏ ਜੀ, ਓਰੀਜਨਲ ਵਾਲੀ ਕੈਂਬਰਿਕ ਰਿਓਨ, ਠੀਕ ਹੈ ਜੀ? ਸਾਢੇ ਤਿੰਨ ਸੌ ਰੁਪਏ ਦੇ ਦੋ ਸੂਟ, ਸਾਢੇ ਤਿੰਨ ਸੌ ਦੇ ਦੋ ਸੂਟ। ਕੈਂਬਰਿਕ ਕਾਟਨ ਦਾ ਮਾਲ ਹੈ, ਲਾਸਟ ਹੀ ਰਹਿ ਗਿਆ, ਸਿਰਫ ਔਰ ਸਿਰਫ ਥੋੜਾ ਜਿਹਾ ਸਟਾਕ ਰਹਿ ਗਿਆ, ਠੀਕ ਹੈ ਜੀ? ਸਿਰਫ ਔਰ ਸਿਰਫ ਥੋੜਾ ਜਿਹਾ ਸਟਾਕ ਰਹਿ ਗਿਆ। ਦੋ ਸੂਟ ਦਵਾਂਗੇ ਆਪਾਂ ਸਾਢੇ ਤਿੰਨ ਸੌ ਦੇ, ਇੱਕ ਸੂਟ ਦਵਾਂਗੇ ਦੋ ਸੌ ਦਾ, ਯਾਨੀ ਕਿ ਇੱਕ ਸੌ ਪਚੱਤਰ ਰੁਪਏ ਦਾ ਬੈਠਿਆ ਜੇ ਤੁਸੀਂ ਦੋ ਸੂਟ ਲਓਗੇ। ਪਰ ਮਿਲੂਗਾ ਕਿਹਨੂੰ? ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ।